ਡੀਸੀ ਆਫਿਸ ਪਹੁੰਚੇ ਹੋਏ ਸਾਰੇ ਅਕਾ- ਅਕਾਲੀ ਦੇ ਬਾਰੇ ਜਿਹੜੇ ਹੈਗੇ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਂਦ ਮੁਹੰਮਦ, ਕੌਮੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ। ਅਸੀਂ ਅੱਜ ਆਏ ਹਾਂ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਨੂੰ। ਜਿਹੜੇ ਜ਼ੁਲਮ ਹੋ ਰਹੇ ਨੇ, ਦੋ ਲੱਖ ਵੋਟਾਂ ਤੋਂ ਜਿੱਤਣ ਵਾਲੇ ਐਮਪੀ ਤੇ ਜ਼ੁਲਮ ਹੋ ਰਹੇ ਨੇ, ਕਿਉਂਕਿ ਹਿੰਦੁਸਤਾਨ 'ਚ ਕੋਈ ਕਾਨੂੰਨ ਹੀ ਹੈ ਨਹੀਂ ਇਸ ਟਾਈਮ। ਬਈ ਜਿਹੜੀ ਜ਼ਾਲਿਮ ਸਰਕਾਰਾਂ, ਕੇਂਦਰ ਸਰਕਾਰ ਹੋ ਗਈ ਜਾਂ ਪੰਜਾਬ ਸਰਕਾਰ ਹੋ ਗਈ, ਬਈ ਜਿਹੜੇ ਬਲਾਤਕਾਰੀ ਨੇ ਬਾਬਾ ਰਾਮ ਰਹੀਮ ਵਰਗੇ, ਉਹਨਾਂ ਨੂੰ ਜੇਲ੍ਹ ਚੋਂ ਬਾਹਰ ਵੀ ਕੱਢ ਦਿੰਦੀ ਹੈ, ਉਹਨਾਂ ਨੂੰ ਪੈਰੋਲਾਂ ਵੀ ਦਿੰਦੀ ਹੈ, ਉਹਨਾਂ ਨੂੰ ਜ਼ਮਾਨਤਾਂ ਵੀ ਦਿੰਦੀ ਹੈ। ਜਿਹੜਾ ਇੱਕ ਪੰਜਾਬ ਦਾ ਸੁਧਾਰ ਕਰਨ ਵਾਲਾ ਐਮਪੀ, ਜਿਹੜਾ ਦੋ ਲੱਖ ਪਲੱਸ ਵੋਟਾਂ ਤੋਂ ਜਿੱਤਣ ਵਾਲਾ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਨੇ ਪੰਜਾਬ ਦੇ ਅੰਦਰ ਚੰਦ ਦਿਨਾਂ 'ਚ ਸੁਧਾਰ ਕਰਤਾ ਸੀ, ਜਿਹੜੇ ਕੰਮ ਸਰਕਾਰਾਂ ਨਹੀਂ ਕਰ ਸਕੀ ਅੱਜ ਤੱਕ, ਉਹ ਕੰਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ, ਕਿਉਂਕਿ ਜਿਹੜੇ ਨਸ਼ੇ ਵਿਕਦੇ ਨੇ, ਜਿਹੜੀ ਸਰਕਾਰਾਂ ਨਸ਼ੇ ਵਿਕਵਾਉਂਦੀਆਂ ਨੇ, ਉਹ ਸਰਕਾਰਾਂ ਤੋਂ ਖਤਮ ਹੋਏ ਨਹੀਂ ਸੀ। ਬਈ ਉਸਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਨਸ਼ਾ ਵੀ ਛੁਡਾਤਾ ਸੀ। ਤਕਰੀਬਨ ਪਝੱਤਰ ਪਰਸੈਂਟ ਮੁੰਡੇ ਜਿਹੜੇ ਸੀ, ਜਿਹੜੇ ਮਰ ਰਹੇ ਸੀ, ਉਹਨਾਂ ਨੇ ਬਿਲਕੁਲ ਉਹਨਾਂ 'ਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਸੀ। ਮੁਸਲਿਮ ਕੌਮ ਨੂੰ ਉਹਨਾਂ ਨੇ ਬੜਾ ਵਧੀਆ ਪੈਗਾਮ ਦਿੱਤਾ, ਹਿੰਦੂ ਕੌਮ ਨੂੰ ਉਹਨਾਂ ਨੇ ਬੜਾ ਵਧੀਆ ਮੈਸੇਜ ਦਿੱਤਾ, ਕ੍ਰਿਸਚਨ ਕੌਮ ਨੂੰ ਉਹਨਾਂ ਨੇ ਬੜਾ ਵਧੀਆ ਮੈਸੇਜ ਦਿੱਤਾ। ਇੱਕ ਹੀਰੇ ਨੂੰ ਤੁਸੀਂ ਜੇਲ੍ਹ 'ਚ ਬੰਦ ਕਰਕੇ ਰੱਖਿਆ ਹੋਇਆ ਧੱਕੇ ਨਾਲ, ਉਹਨਾਂ ਨੇ ਐਨਐਸਏ ਤੇ ਐਨਐਸਏ ਲਾਈ ਜਾ ਰਹੇ ਨੇ। ਇੱਕ ਜਿਹੜੇ ਬਲਾਤਕਾਰੀ ਨੇ ਜਾਂ ਜਿਹੜੇ ਸਰਕਾਰ ਦੀ ਛੱਤਰ ਛਾਇਆ 'ਚ ਰਹਿਣ ਵਾਲੇ ਬੰਦੇ ਨੇ, ਜਿਹੜੇ ਆਰਐਸਐਸ ਦੀ ਛੱਤਰ ਛਾਇਆ 'ਚ ਰਹਿਣ ਵਾਲੇ ਬੰਦੇ ਨੇ, ਜਿਹੜੇ ਬਲਾਤਕਾਰੀ ਨੇ, ਜਿਹੜੇ ਕਾਤਿਲ ਨੇ, ਜਿਹੜੇ ਮਰਡਰ ਕਰ ਕਰਕੇ ਮੰਨ ਲਓ ਜੇਲ੍ਹਾਂ 'ਚ ਵੀ ਜਾਂਦੇ ਨੇ, ਉਹ ਤੋਂ ਦੂਜੇ ਦਿਨ ਉਹਨਾਂ ਨੂੰ ਪੈ- ਜ਼ਮਾਨਤ ਵੀ ਮਿਲ ਜਾਂਦੀ ਹੈ। ਜਿਨ੍ਹਾਂ ਨੂੰ ਸਜ਼ਾ ਹੁੰਦੀ ਹੈ, ਸਜ਼ਾ ਤੋਂ ਚਾਰ ਦਿਨਾਂ ਬਾਅਦ ਉਹਨਾਂ ਨੂੰ ਪੈਰੋਲ ਵੀ ਮਿਲ ਜਾਂਦੀ ਹੈ। ਤੋਂ ਮੇਰੀ ਇਸ ਕਰਕੇ ਮੁਸਲਿਮ ਕੌਮ ਵੱਲੋਂ ਮੈਂ ਆਪਣੀ ਫੁੱਲ ਜ਼ਿੰਮੇਵਾਰੀ ਨਾਲ ਕਹਿੰਦਾ ਪੰਜਾਬ ਸਰਕਾਰ ਨੂੰ, ਤੂੰ ਕਠਪੁਤਲੀ ਨਾ ਬਣ, ਨਾ ਬਣ, ਨਹੀਂ ਤਾਂ ਭੱਜਣ ਨੂੰ ਰਾਹ ਨਹੀਂ ਮਿਲੂਗਾ, ਕਿਉਂਕਿ ਇੱਕ ਨਿਰਦੋਸ਼ ਐਮਪੀ ਨੂੰ, ਦੋ ਲੱਖ ਪਲੱਸ ਵੋਟਾਂ ਤੋਂ ਜਿੱਤੇ ਹੋਏ ਐਮਪੀ ਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਹੋਇਆ ਧੱਕੇ ਨਾਲ ਐਨਐਸਏ ਲਾ ਕੇ। ਜਲਦ ਤੋਂ ਜਲਦ ਮੇਰੀ ਪੰਜਾਬ ਸਰਕਾਰ ਨੂੰ ਬਿਲਕੁਲ ਚੇਤਾਵਨੀ ਹੈ, ਜਲਦ ਤੋਂ ਜਲਦ ਜਿਹੜੀ ਹੁਣ ਤੀਜੀ ਵਾਰੀ ਨਜਾਇਜ਼ ਬਿਲਕੁਲ ਗੈਰ ਕਾਨੂੰਨੀ ਐਨਐਸਏ ਲਾਈ ਹੈ, ਉਹਨੂੰ ਰੱਦ ਕੀਤੀ ਜਾਵੇ ਔਰ ਜਿੰਨੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਸਾਥੀ ਨੇ, ਉਹਨਾਂ ਨੂੰ ਵੀ ਰਿਹਾ ਕ- ਕੀਤੇ ਜਾਣ। ਬਾਕੀ ਜਿਹੜੇ ਹੋਰ ਸਿੱਖ ਭਾਈਚਾਰੇ ਦੇ ਲੋਕ ਨੇ, ਜਿਹੜੇ ਸਿੰਘ ਨੇ, ਜਿਨ੍ਹਾਂ ਨੇ ਸਤਾਈ ਸਤਾਈ ਸਾਲਾਂ ਦੀ ਆਪਣੀ ਸਜ਼ਾਵਾਂ ਪੂਰੀ ਕਰ ਲਈ, ਉਹਨਾਂ ਨੂੰ ਵੀ ਤੁਸੀਂ ਧੱਕੇ ਨਾਲ ਰੱਖਿਆ ਹੋਇਆ, ਤੋ ਇਹ ਸਿੱਖ ਕੌਮ ਤੇ ਜਾਂ ਘੱਟ ਗਿਣਤੀ ਤੇ ਜ਼ੁਲਮ ਨਹੀਂ ਹੈ, ਹੋਰ ਕੀ ਹੈ? ਇਹ ਜ਼ੁਲਮ ਕਰਨਾ ਬੰਦ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰੋ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ, ਨਹੀਂ ਤਾਂ ਫਿਰ ਤੁਸੀਂ ਆਪਣੇ ਬਾਰੇ ਸੋਚੋ, ਭੱਜਣ ਨੂੰ ਰਾਹ ਨਹੀਂ ਮਿਲਣਾ ਕਿਸੇ ਨੂੰ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ।
ਹਾਂਜੀ, ਬਿਲਕੁਲ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਜੀ।
ਕਿੱਥੋਂ ਜਥੇਬੰਦੀ ਕਿੱਥੋਂ ਕਿੱਥੋਂ ਆਈਆਂ ਜੀ?
ਜਥੇਬੰਦੀ ਤਾਂ ਆਪਣੇ ਲੁਧਿਆਣੇ ਜ਼ਿਲ੍ਹੇ ਦੀ ਹੈ ਜੀ।
ਮੇਨ ਕਿਹੜੇ ਪ੍ਰਧਾਨ ਤੁਹਾਡੇ?
ਮੈਂ ਆਪਣੇ ਸਰਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਜੀ ਨੇ, ਜਿਨ੍ਹਾਂ ਦੀ ਅਗਵਾਈ 'ਚ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਵਾਸਤੇ ਆਏ ਨੇ ਔਰ ਡੀਸੀ ਸਾਹਿਬ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਰਿਕੁਐਸਟ ਹੈ, ਗੁਜ਼ਾਰਿਸ਼ ਹੈ ਬਈ ਸਾਡਾ ਮੰਗ ਪੱਤਰ ਜਿਹੜਾ ਹੈਗਾ ਉਹ ਜਲਦ ਤੋਂ ਜਲਦ ਪਹੁੰਚਾ ਕੇ ਐਨਐਸਏ ਰੱਦ ਕਰਾਈ ਜਾਵੇ, ਤਾਂ ਕਿ ਅਸੀਂ ਆਪਣੇ ਡੀਸੀ ਸਾਹਿਬ ਲੁਧਿਆਣਾ ਦਾ ਵੀ ਬਈ ਸੁ ਸ਼ੁਕਰਾਨਾ ਅਦਾ ਕਰ ਸਕੇ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰਾ ਤੁਹਾਡੇ ਸਾਰਿਆਂ ਦਾ, ਚੈਨਲ ਵਾਲਿਆਂ ਭਰਾਵਾਂ ਦਾ, ਤੁਸੀਂ ਮੱਘ ਦੀ ਗਰਮੀ ਦੇ ਵਿੱਚ ਵੇਖੋ, ਜੇ ਕੋਈ ਅਸਲ ਆਵਾਜ਼ ਪਹੁੰਚਾਉਂਦਾ ਪੰਜਾਬ ਦੀ ਸੈਂਟਰ ਦੀ ਅੰਨੀ ਤੇ ਬੋਲੀ ਸਰਕਾਰ ਦੇ ਰਾਹੀਂ, ਉਹ ਤੁਹਾਡੇ ਚੈਨਲ ਪਹੁੰਚਾਉਂਦੇ ਨੇ। ਕੋਈ ਗੋਦੀ ਮੀਡੀਆ, ਕੋਈ ਇਲੈਕਟ੍ਰੋਨਿਕ ਮੀਡੀਆ ਦੂਜਾ ਜਿਹੜਾ ਸਰਕਾਰੀ ਹੈ, ਉਹ ਆਵਾਜ਼ ਨਹੀਂ ਪਹੁੰਚਾਉਂਦਾ। ਅੱਜ ਅਸੀਂ ਲੁਧਿਆਣਾ ਦੇ ਡੀਸੀ ਰਾਹੀਂ ਇੱਕ ਮੰਗ ਪੱਤਰ ਦੇਣ ਆਏ ਆ, ਅਕਾਲੀ ਦਲ ਵਾਰਿਸ ਪੰਜਾਬ ਦੀ ਸਮੁੱਚੀ ਜਥੇਬੰਦੀ, ਕਿ ਤੁਸੀਂ ਇੱਕ ਪਾਸੇ ਰਾਮ ਰਹੀਮ ਨੂੰ ਵਾਰ-ਵਾਰ ਪਰੋਲ ਦੇ ਰਹੇ ਹੋ, ਉਹਨੂੰ ਪਰੋਲਾਂ ਦੇ ਕੇ ਭਾਵੇਂ ਪੰਜਾਬ ਦਾ ਹਿੰਦੂ ਹੈ ਤੇ ਭਾਵੇਂ ਪੰਜਾਬ ਦਾ ਸਿੱਖ ਹੈ ਤੇ ਭਾਵੇਂ ਪੰਜਾਬ ਦਾ ਮੁਸਲਮਾਨ ਹੈ, ਉਹਨਾਂ ਨੂੰ ਚਿੜਾ ਰਹੇ ਹੋ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਗੁਨਾਹ ਨਹੀਂ। ਉਹਦਾ ਗੁਨਾਹ ਕੀ ਹੈ? ਉਹਨੇ ਅੰਮ੍ਰਿਤ ਛਕਾਇਆ ਲੋਕਾਂ ਨੂੰ। ਉਹਦਾ ਗੁਨਾਹ ਇਹ ਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਵਰਜਿਤ ਕੀਤਾ। ਉਹਦਾ ਗੁਨਾਹ ਆ, ਉਹਦੇ ਕੋਲ ਚੋਲੇ ਫੜੇ ਗਏ। ਉਹਦਾ ਗੁਨਾਹ ਆ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ। ਉਹਦਾ ਗੁਨਾਹ ਆ, ਉਹਦੇ ਕੋਲ ਕਛਹਿਰੇ ਫੜੇ ਗਏ। ਤੇ ਯਾਰੋ, ਉਹਦੇ ਵੱਲੋਂ ਕੋਈ ਜੁਰਮ ਨਹੀਂ ਸੀ ਕੀਤਾ ਗਿਆ ਤੇ ਉਹਨੂੰ ਐਡੀ ਵੱਡੀ ਸਜ਼ਾ ਲਾਈ ਗਈ। ਪੰਜਾਬ ਦੀ ਗੱਲ ਕਰਨ ਲਈ ਦੋਸ਼, ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਦੇ ਦੋਸ਼। ਅਸੀਂ ਤੁਹਾਡੇ ਚੈਨਲਾਂ ਰਾਹੀਂ ਇੱਕ ਮੰਗ ਕਰਦੇ ਹਾਂ ਪੰਜਾਬ ਦੀ ਤੇ ਸੈਂਟਰ ਦੀ ਅੰਨੀ ਤੇ ਬੋਲੀ ਸਰਕਾਰ ਨੂੰ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਸਭ ਤੋਂ ਵੋਟਾਂ ਵੱਧ ਲੈ ਕੇ ਖਡੂਰ ਸਾਹਿਬ ਤੋਂ ਉਹ ਐਮਪੀ ਬਣਿਆ, ਉਹਨੂੰ ਤੀਜੀ ਵਾਰੀ ਐਨਐਸਏ ਲਾ ਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਆ, ਉਹਨੂੰ ਰਿਹਾ ਕਰੋ, ਤਾਂ ਜੋ ਪੰਜਾਬ ਦੇ ਲੋਕ ਜਿਹੜੇ ਰੋਜ਼ ਸੜਕਾਂ ਤੇ ਉਤਰ ਕੇ ਤੁਹਾਡਾ ਸਿਆਪਾ ਕਰਦੇ ਨੇ, ਉਹ ਨਾ ਕਰਨ। ਮੈਨੂੰ ਉਮੀਦ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਅੰਨੀ ਬੋਲੀ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਇਹ ਜ਼ਰੂਰ ਉਹਨਾਂ ਦੇ ਕੰਨ ਤੇ ਅੱਖਾਂ ਖੋਲੇਗੀ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਜਿਹੜਾ ਇਹ ਐਨਐਸਏ 'ਚ ਵਾਧਾ ਹੋ ਰਿਹਾ, ਲੱਗਦਾ ਹੈ ਕਿ ਇਹ ਰਾਜਨੀਤਿਕ ਇਹ ਸ਼ੜਯੰਤਰ ਹੈ ਇਹਦੇ ਪਿੱਛੇ?
ਇਹ ਯਾਰੋ, ਇਹ ਜੁਰਮ ਹੈ ਕਿ ਅਸੀਂ ਸਿੱਖ ਹਾਂ, ਇਹ ਸਿੱਖ ਤੇ ਲਾਇਆ ਜਾ ਰਿਹਾ। ਇੱਕ ਪਾਸੇ ਉਹ ਗੁਨਾਹਗਾਰ ਲੋਕ ਨੇ ਜਿਨ੍ਹਾਂ ਨੇ ਚੁਰਾਸੀ ਚ ਕਤਲੇਆਮ ਕੀਤਾ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਇੱਕ ਪਾਸੇ ਸਿਰਸੇ ਵਾਲੇ ਵਰਗਾ ਵਾਰ-ਵਾਰ ਪਰੋਲ ਦਿੱਤੀ ਜਾ ਰਹੀ। ਸੋ ਗੁਨਾਹ ਆ ਸਿੱਖ ਹੋਣਾ ਜੁਰਮ। ਮੰਗ ਪੱਤਰ ਦੇ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਦੀ ਮੰਗ ਕੀਤੀ।